ਲੇਵੇ ਵਾਲੇ ਪਾਸੋਂ ਤਾਂ ਜਮਾ ਬੰਬ ਹੀ ਲਾਈ ਖੜੀ ਆ ਮਿੱਤਰੋ, ਪੱਚੀ ਕਿਲੋ ਤੋਂ ਬੌਲਾ ਹੀ ਆਉਂਦਾ।
ਆਉਂਦਾ ਬੌਲੀ ਆਉਂਦਾ। ਹਾਂ ਹਾਂ, ਮੱਸੀ ਮੋਟਰੀ ਆ, ਦੇਖ ਦੇਖ ਇਹ ਵੱਡੀ ਗਾਂ ਗਈ ਬਾਈ, ਹਾਈਟ ਫਾਈਟ ਵਾਲੀ
ਲੈ ਠੀਕ ਆ, ਲੇਵੇ ਦੀ ਬਾਂਤਰ ਬੁੰਤਰ ਬੜੀ ਚੰਗੀ ਆ ਤੇ ਬਸ ਸੋਹਣਾ ਤਿਆਰ ਕਰੂਗੀ ਗਾਂ, ਜਿਵੇਂ ਕੱਦ ਕਾਠ ਚ ਬਾਲੀ ਨਹੀਂ ਕਹਿ।
ਬੱਚੀ ਆ ਗਈ ਬਾਈ। ਆ ਦੇਖ, ਦੰਦ ਦਿਖਾਉਣਾ ਮੈਂ। ਕਹਿਣੀਆਂ ਤੇ ਕਰਨੀਆਂ ਗੱਲਾਂ ਬਹੁਤ ਹੋ ਜਾਂਦੀਆਂ।
ਜੀ ਸਤਿ ਸ਼੍ਰੀ ਅਕਾਲ ਦੋਸਤੋ, ਬਹੁਤ ਬਹੁਤ ਸਵਾਗਤ ਕਰਦੇ ਹਾਂ ਮਿੱਤਰੋ। ਤੇ ਅੱਜ ਆਪਾਂ ਪਹੁੰਚੇ ਸੀ ਬਾਈ ਗੋਪੀ ਕੋਲੇ। ਬਾਈ ਗੋਪੀ ਕੋਲੇ ਨਾ ਅੱਜ ਤਿੰਨ ਗਾਵਾਂ ਨੇ, ਜਿਨ੍ਹਾਂ ਗਾਵਾਂ ਦੇ ਵਿੱਚੋਂ ਤੁਸੀਂ ਦੇਖ ਲਓ ਵੀ ਦੋ ਤਾਂ ਸੂਈਆਂ ਹੋਈਆਂ ਜਮਾ ਤਾਜ਼ੀਆਂ ਤੇ ਦੋਨਾਂ ਗਾਵਾਂ ਪਿੱਛੇ ਬੱਚੀਆਂ ਨੇ। ਇੱਕ ਦੂਜੇ ਨੰਬਰ ਵਾਲੀ ਆ ਗਈ ਆਹ ਕਾਲੇ ਰੰਗ ਦੀ ਤੇ ਇੱਕ ਤੀਜੇ ਨੰਬਰ ਦੇ ਉੱਤੇ ਹੈ ਚੀਨੀ ਵਹਿੜ, ਇਹਦੇ ਦਿਨ ਹਜੇ ਬਾਕੀ ਪਏ ਆ। ਆਜੋ ਆਪਾਂ ਬਾਈ ਗੋਪੀ ਨਾਲ ਕਰਵਾਈਏ ਗੱਲਬਾਤ, ਇਹਨਾਂ ਤਿੰਨਾਂ ਵਹਿੜਾਂ ਦੀ ਜਾਣਕਾਰੀ ਲੈ ਕੇ ਤੁਹਾਨੂੰ ਦੇਈਏ। ਤੇ ਇੱਕ ਜਿਹੜੀ ਖੜੀ ਹੈ ਨਾ ਖੀਰੀ ਵਹਿੜ ਐਚ ਐਫ ਨਸਲ ਦੀ, ਇਹਦਾ ਵੀ ਕੱਦ ਕਾਠ ਜਿਹੜਾ ਹੈਗਾ ਬਹੁਤ ਜ਼ਿਆਦਾ ਚੰਗਾ ਹੈਗਾ, ਇਹਦੀ ਵੀ ਜਾਣਕਾਰੀ ਲੈ ਲਾਂਗੇ। ਬਾਕੀ ਤੁਹਾਨੂੰ ਗਾਵਾਂ ਚੰਗੀਆਂ ਲੱਗੀਆਂ ਨਾ, ਰੇਟ ਚੰਗੇ ਲੱਗੇ, ਕਮੈਂਟ ਕਰਕੇ ਦੱਸਿਓ ਜਰੂਰ। ਆਓ ਕਰਾਂਗੇ ਗੱਲ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਤੇ ਬਾਈ ਜੀ ਪਹਿਲਾਂ ਤਾਂ ਨਾਮ ਦੱਸੋਗੇ ਤੇ ਪਿੰਡ ਆਪਣਾ?
ਨਾ ਬਾਈ ਗੋਪੀ ਆ, ਪਿੰਡ ਪਿੱਥੋਂ ਆ, ਜ਼ਿਲ੍ਹਾ ਬਠਿੰਡਾ, ਤਹਿਸੀਲ ਫੂਲ ਆ।
ਠੀਕ ਹੈ।
ਰਾਮਪੁਰੇ ਤੋਂ ਤਿੰਨ ਕਿਲੋਮੀਟਰ ਪਿੰਡ ਆਪਣਾ, ਇਧਰੋਂ ਮੰਡੀ ਕਲਾਂ ਤੋਂ ਨੇੜੇ ਨੇੜੇ ਪਿੰਡ ਆਪਣੇ, ਬੱਲੋ ਬਦਿਆਲਾ ਸਾਰੇ ਨੇੜੇ ਨੇੜੇ ਪਿੰਡ ਆ।
ਅ ਗੋਪੀ ਬਾਈ ਅੱਜ ਤਿੰਨ ਗਾਵਾਂ ਨੇ ਜਿੰਨ,
ਹਾਂ, ਤਿੰਨ ਗਾਵਾਂ, ਇੱਕ ਖੀਰੀ ਬੱਚੀ ਆ ਸੋਲਾਂ ਮਹੀਨਿਆਂ ਦੀ।
ਠੀਕ ਹੈ।
ਹਾਂ
ਜਿਵੇਂ ਆਪਾਂ ਗੱਲ ਕਰ ਲਈਏ, ਤੇਰੀ ਪਹਿਲੇ ਨੰਬਰ ਵਾਲੀ ਗਾਂ ਆ ਗਈ, ਜਿਹੜੀ ਇਹ ਗਾਂ ਆ ਗਈ ਆਇਰਸ਼ੈਰ ਗਿਰਲੈਂਡੋ ਜੀ ਦਾ ਮਿਕਸ,
ਹਾਂ ਬਾਈ, ਹਾਂਜੀ ਹਾਂ, ਆਇਰਸ਼ੈਰ ਤੇ ਗਿਰਲੈਂਡੋ ਦਾ ਮੈਕਸ ਆ, ਮੰਨ ਕੇ ਚੱਲੋ ਬਾਈ ਹੁਣ ਗਰਮੀਆਂ ਦੇ ਤੋਹਫੇ ਹੀ ਆ।
ਠੀਕ ਹੈ।
ਹਾਂ, ਮਗਰ ਵੀ ਬੱਚੀ ਆ ਗਈ ਇਹਦੇ।
ਤੇ ਮੈਨੂੰ ਐਂ ਦੱਸ, ਮਗਰ ਬੱਚੀ ਇਹ
ਹਾਂ, ਰਾਤ ਦੀ ਰਾਤ ਹੀ ਸੂਈ ਆ, ਬੌਲੇ ਤੋਂ ਮੰਨ ਕੇ ਚੱਲ ਸੱਤ ਅੱਠ ਕਿਲੋ ਬੌਲਾ ਸਾਫ਼ ਕਰੀ ਵੀ ਇਹ ਥੱਲੇ। ਬਹੁਤ ਲੇਵਾ ਆਪਣੇ ਕੋਲ, ਜੇਰ ਦੀ ਵੀਡੀਓ ਵੀ ਪਈ ਇਹਦੀ, ਬਹੁਤ ਬਣੀ ਵੀ ਗਾਂ ਸੀ, ਹੁਣ ਤਾਂ ਚੋਈ ਵੀ ਆ ਇਹ ਬਾਈ ਅੱਧੀ।
ਕਿੰਨਵੇਂ? ਅੱਛਾ ਅੱਛਾ ਜੀ, ਕਿੰਨਵੇਂ ਸੂਏ ਸੂਈ ਇਹ?
ਹਾਂ ਬੈਠੀ, ਇਹ ਸੂਆ ਬਾਈ ਤੀਜਾ ਸੂਈ ਆ।
ਤੀਜਾ ਸੂਆ, ਵੈਰੀ ਗੁੱਡ।
ਹਾਂ, ਐਵੇਂ ਕਹਣ ਨੂੰ ਦੂਜਾ ਖਾਲਾ ਉਹਦਾ ਕੋਈ ਫਾਇਦਾ ਨਹੀਂ।
ਕਿੰਨਵਾਂ, ਕਿੰਨਾ ਕੁ ਦੁੱਧ ਪਾ ਦੂਗੀ?
ਦੁੱਧ ਬਾਈ ਮਾਲਕਾਂ ਨੇ ਤਾਂ ਤੀਹ ਫਾਰਮ ਚ ਲਈ ਵੀ, ਆਪਣੀ ਕੋਲ ਵੀਡੀਓ ਹੀ ਪਈ ਇਹਦੀ ਫਾਰਮ ਦੀ।
ਅੱਛਾ ਠੀਕ ਹੈ,
ਹਾਂ, ਖੁੱਲੀ ਫਿਰਦੀ ਦੀ। ਠੀਕ ਆ, ਮਾਲਕਾਂ ਨੇ ਤਾਂ ਤੀਹ ਕਿਲੋ ਆਖਿਆ, ਆਪਾਂ ਪੱਚੀ ਕਿਲੋ ਦੀ ਗਾਰੰਟੀ ਲੈ ਲਾਂਗੇ।
ਪੱਚੀ ਕਿਲੋ ਦੀ, ਵੈਰੀ ਗੁੱਡ।
ਹਾਂ,
ਫਿਰ ਤੂੰ ਤੋਰ ਕੇ ਨਾ ਖੋਲ ਕੇ ਇਹਨੂੰ ਆ ਜਾ ਕਰਾ ਉਧਰ ਸੜਕ ਜੀ ਤੇ ਲਿਆ। ਲੋ ਵੀ ਮਿੱਤਰੋ, ਤੁਸੀਂ ਚੈੱਕ ਕਰ ਲਓ ਹੁਣ ਇਸ ਵਹਿੜ ਨੂੰ, ਬਹੁਤ ਹੀ ਜ਼ਿਆਦਾ ਚੰਗੇ।
ਮਾੜੇ ਇਹਨਾਂ ਦੇ ਬਾਈ ਨੌ ਬਣਾਉਣ ਵਾਲੇ ਸੀ,
ਇਹ ਆਹ ਦੇਖੋ ਕਿਵੇਂ ਗੋਪੀ,
ਮਾੜੇ ਇਹਨਾਂ ਨੌ ਬਣਾਉਣ ਵਾਲੇ ਸੀ, ਇਹ ਗੱਬਣ ਦਾ ਕਰਕੇ ਮੈਂ ਲਹਾਏ ਨਹੀਂ ਸੀ।
ਚੈੱਕ ਕਰ ਲਓ ਹੁਣ ਤੁਸੀਂ ਵਹਿੜ ਹਨਾ, ਕੱਦ ਕਾਠ ਵੀ ਠੀਕ ਹੈ ਤੇ ਮੂੰਹ ਦੀ ਵੀ ਸੁਨੱਖੀ ਆ ਗਈ। ਥੋੜੇ ਥੋੜੇ ਸਿੰਗ ਜ਼ਰੂਰ ਆ ਪਰ ਉਹ ਪਿੱਛੇ ਨੂੰ ਮੁੜੇ ਹੋਏ ਆ। ਲੇਵੇ ਤੋਂ ਜਿਹੜੀ ਹੈਗੀ ਆ ਬਾ ਕਮਾਲ ਆ।
ਬਾਕੀ ਸੇ ਠੰਡੀ ਠੁੰਡੀ ਬਾਲੀ ਆ ਬਾਈ, ਭਾਵੇਂ ਦੋਨੇ ਪਾਸੇ ਬਹਿ ਕੇ ਚੋਲਾ ਵਾ।
ਅੱਛਾ ਠੰਡੀ ਸੀਲ ਪੂਰੀ ਹੈ।
ਹਾਂ, ਪੂਰੀ ਪੂਰੀ ਪੂਰੀ।
ਲੈ ਇਹਦਾ ਬੱਚਾ ਅੰਦਰ ਆ, ਇੱਧਰ ਹੀ ਲੈ ਚੱਲ, ਕੋਈ ਗੱਲ ਨਹੀਂ। ਇਹ
ਬੱਚੀ ਦਾ ਕਰਦੀ ਆ ਹੁਣ ਥੋੜਾ ਜਿਹਾ ਨਾ, ਬੱਚੀ ਦਾ ਕਰੀ ਜਾਂਦੀ ਆ।
ਲੈ ਚੱਲ, ਹੌਲੀ ਚੱਲ। ਲੈ ਵੀ ਮਿੱਤਰੋ, ਬਾਹਲੇ ਚੰਗੇ ਲੇਵੇ ਵਾਲੀ ਬਹਿੜ ਤੁਹਾਨੂੰ ਦਿਖਾਈ ਹੈਗੀ ਤੇ ਪੱਚੀ ਕਿਲੋ ਦੁੱਧ ਖੁੱਲਾ ਪਾਊਗੀ। ਲੈ ਚੱਲ, ਲੈ ਚੱਲ। ਲੈ ਹੁਣ ਨਾ ਇਹਨੂੰ ਦੁਬਾਰੇ ਤੋੜ ਕੇ ਦਿਖਾ ਦੇ ਆਪਾਂ, ਅੰਦਰ ਅੰਦਰ ਤੋਰ ਲਾ। ਇਹ ਦੇਖੋ ਮਿੱਤਰੋ, ਬਹੁਤ ਸੋਹਣੇ ਸੁਨੱਖੀ ਵਹਿੜ ਆ ਇਹ, ਤੀਜਾ ਸੂਆ ਸੂਈ ਹੋਈ ਤੇ ਲੇਵੇ ਵਾਲੇ ਪਾਸੋਂ ਦਾ ਜਮਾ ਬੰਬ ਹੀ ਲਾਈ ਖੜੀ ਆ ਮਿੱਤਰੋ। ਪੱਚੀ ਕਿਲੋ ਦੁੱਧ ਖੁੱਲਾ ਪਾਊਗੀ ਬਾਈ ਕਹਿੰਦਾ, ਮਾਲਕਾਂ ਨੇ ਤੀਹ ਕਿਲੋ ਆਖਿਆ ਹੈ ਨਾ। ਆਹ ਦੇਖੋ ਤੁਸੀਂ, ਲੈ
ਹਾਂ, ਆਪਾਂ ਵੀਰੇ ਪੱਚੀ ਕਿਲੋ ਦੀ ਗਾਰੰਟੀ ਲੈ ਲਾਂਗੇ।
ਯਾਰ ਗੋਪੀ ਧਾਰਾ ਮਾਰ ਕੇ ਦਿਖਾ ਯਾਰ, ਲਾਈ ਬੱਚਾ ਲਾ।
ਹਾਂ ਬਾਈ, ਬੱਚਾ ਲਾ ਕੇ ਪਤਾ ਮਾਰ ਵੀ ਕਰ ਲੈ, ਉੱਤਰ ਵੀ ਆਈ।
ਹਾਂ ਨਹੀਂ, ਇਹ ਇਹ ਨਿਸ਼ਾਨੀ ਹੁੰਦੀ ਹੈ ਨਾ ਗੋਪੀ ਇਹ ਇਹ
ਹਾਂ ਹਾਂ ਬਾਈ, ਨਿਸ਼ਾਨੀ ਹੁੰਦੀ ਹੈ ਇਹ, ਜਦੋਂ ਗੋਕੇ ਨੇ ਪਿਸ਼ਾਬ ਕਰ ਲਿਆ ਸਮਝ ਲੈ ਉਤਰਿਆ ਆ।
ਅੱਛਾ ਲੈ ਆ ਇੱਥੋਂ ਦੇਖੋ ਹੁਣ ਤੁਸੀਂ ਝੋਲੀ ਕਿੱਡੀ ਖੁੱਲੀ ਆ ਹਨਾ।
ਦੇਖ ਬਾਈ,
ਇਹ ਇਧਰੋਂ ਮਗਰ ਵੀ ਵੱਛੀ ਯਾਰ ਬੜੀ ਸੋਹਣੀ ਆ ਹਨਾ।
ਦੇਖ ਬਾਈ,
ਲਿਆ।
ਦੇਖ ਧਾਰ ਪੈਂਦੀ, ਬੰਬੂ ਆ ਬੰਬੂ ਦੇਖ
ਇਹ
ਬਾਈ। ਰਾਤ ਦੀ ਸੂਈ ਵੀ ਤਾਂ ਗੀ ਸੀ ਆਉਂਦਾ, ਬੌਲੀ ਆਉਂਦਾ।
ਬੌਲਾ ਹੀ ਆਉਂਦਾ।
ਹਾਂ ਹਾਂ, ਮੱਸੀ ਮੋਟਰੀ ਆ, ਦੇਖ ਦੇਖ ਦੇਖ, ਚਾਰੇ ਥਣਾਂ ਚੋਂ ਮਾਰ ਕੇ ਦਿਖਾ ਤੀਆਂ ਬਾਈ, ਦੇਖ ਕੋਈ ਭੂਰ ਨਹੀਂ, ਕੋਈ ਛਿੱਟਾ ਨਹੀਂ, ਕੋਈ ਸ਼ਰਲਾ ਨਹੀਂ, ਕੁਛ ਹੋਰ ਨਹੀਂ।
ਲੈ ਠੀਕ ਆ। ਇਹ ਆਹ ਦੇਖ ਲਓ ਮਿੱਤਰੋ।
ਲੈ
ਠੀਕ ਹੈ, ਆ ਜਾ ਖੜਾ ਹੋ।
ਚਵਾਈ ਇੱਕ ਨੰਬਰ ਜਮਾ।
ਅੱਛਾ ਮੈਨੂੰ ਐ ਦੱਸ ਹੁਣ ਇਹਦਾ ਰੇਟ ਕੀ ਰਹੂਗਾ? ਰੇਟ ਦੱਸ ਹੁਣ ਗੋਪੀ,
ਰੇਟ ਜਮਾ ਲੈਣ ਦੇਣ ਦੱਸਾਂ ਕਿ ਮੁੱਲ ਕਰਾਂ?
ਮੁੱਲ ਵੀ ਕਰ ਲਾ ਤੇ ਲੈਣ ਦੇਣ ਵੀ ਦੱਸ ਦੇ।
ਲੈਣ ਦੇਣ ਇੱਕ ਲੱਖ ਪੰਜ ਹਜ਼ਾਰ ਦੀ ਦੇਣੀ ਆ ਬਾਈ ਆਪਾਂ।
ਅੱਛਾ,
ਹਾਂ, ਮੁੱਲ ਜੋ ਮਰਜ਼ੀ ਕਰੀਏ, ਪੰਜਾਹ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ।
ਤੇ ਟਾੜਾ ਵਾਟਾ ਜਮਾ ਫਿਕਸ ਫਿਕਸ ਕਰ।
ਬਸ ਫਿਕਸ ਰੇਟ ਹੀ ਆ ਵੱਡੇ ਭਾਈ। ਮੁੱਲ ਭਾਵੇਂ ਇੱਕ ਵੀਹ ਕਰਾ ਲਾ, ਭਾਵੇਂ ਇੱਕ ਪੱਚੀ ਕਰਾ ਲਾ, ਠੀਕ ਆ।
ਠੀਕ,
ਇਹੋ ਜਿਹੀਆਂ ਗਾਈਆਂ ਦਾ ਲੋਕ ਸਵਾ ਸਵਾ, ਠੀਕ ਆ, ਡੂਢ ਡੂਢ ਵੀ ਮੰਗੀ ਜਾਂਦੇ ਆ, ਆਪਾਂ ਮੁੱਲ ਨਹੀਂ ਕਰਿਆ। ਕਹਿੰਗੋ ਆਪਣਾ ਬਾਬੇ ਦੀ ਕਿਰਪਾ ਨਾਲ ਪਹਿਲੇ ਹੱਥੀ ਮਾਲ ਵੇਚ ਜਾਂਦਾ।
ਚੱਲ ਬੰਨ ਕਰ ਫਿਰ ਆ ਕਰਾਂ।
ਹਾਂ, ਆਪਾਂ ਮੁੱਲ ਨਹੀਂ ਕਰਦੇ ਹੁੰਦੇ, ਆਪਾਂ ਲੈਣ ਦੇਣ ਹੀ ਦੱਸਦੇ ਹੁੰਦੇ ਆ।
ਠੀਕ ਹੈ। ਅੱਛਾ ਦੂਜੇ ਨੰਬਰ ਤੇ।
ਦੂਜੇ ਨੰਬਰ ਤੇ ਬਾਈ ਵੱਛੀ ਵਾਲੀ ਗਾਂ ਆ ਗਈ, ਇਹ ਹੁਣੀ ਸੂਈ ਆ ਕਰਮ ਵਾਲੀ, ਇਹ ਹੁਣੀ ਸੂਈ ਆ ਵਿਚਾਰੀ, ਠੰਡੀ ਸੀ ਇਹ ਵੀ ਫੁੱਲ।
ਹਾਂ, ਇਹ ਕਿੰਨ ਇਹ ਕਿੰਨ ਇਹ ਕਿੰਨਵਾਂ ਸੂਆ?
ਇਹ ਦੂਜਾ ਸੂਆ ਆ ਗਿਆ, ਛੇ ਦੰਦ ਆ ਬਾਈ ਇਹ।
ਛੇ ਦੰਦ, ਦੂਜਾ ਸੂਆ, ਤਾਜੀ ਜਮਾ ਸੂਈ ਹੈ।
ਹਾਂ, ਜਮਾ ਤਾਜੀ ਬਾਈ, ਦੇਖ ਦੁੱਧ ਇਹ ਪਾ ਦੂ ਵੀਹ ਤੋਂ ਬਾਈ ਕਿਲੋ ਖੁੱਲਾ, ਵੀਹ ਕਿਲੋ ਖੁੱਲਾ।
ਹਾਂ ਅੱਛਾ, ਹਜੇ ਤਾਂ ਵੀਹ ਕਿਲੋ। ਠੀਕ ਹੈ।
ਹਾਂ, ਨਾ ਗਰਮੀ ਮੰਨੇ, ਭਾਵੇਂ ਧੁੱਪੇ ਖੜਾ ਕੇ ਚੋਈ ਜਾਈ।
ਇਹ ਇਹਦੇ ਮਗਰ ਵੀ ਵੱਛੀ ਆ ਗਈ।
ਵੱਛੀ ਆ ਗਈ ਬਹੁਤ ਪਿਆਰੀ ਬਾਈ,
ਠੀਕ ਹੈ।
ਨਿੱਕਾ ਨਿੱਕਾ ਕੰਨ।
ਹੂੰ, ਖੋਲੀ ਇਹਨੂੰ ਬਹਿੜ ਨੂੰ ਕਰਾਂ। ਇਹਦੇ ਵੀ ਮਿੱਤਰੋ ਮਾੜੇ ਮਾੜੇ ਸਿੰਗ ਜ਼ਰੂਰ ਨੇ ਤੇ ਪਰ ਮੈਂ ਤੁਹਾਨੂੰ ਦੱਸਾਂਗਾ ਲੇਵੇ ਦੀ ਬਾਂਤਰ ਬੁੰਤਰ ਬਾਹਲੀ ਚੰਗੀ ਆ। ਦੇਖੋ ਐਨ ਗੁਲਾਬੀ ਲੇਵਾ।
ਦੋ ਲੱਖ ਵਾਲੀ ਦੇ ਵੀ ਨਹੀਂ ਬਾਈ ਲੇਵਾ ਲੱਗਿਆ ਹੁੰਦਾ ਇਹ ਜਿਹਾ, ਜਿਹੇ ਜਿਹਾ ਕਰਮ ਵਾਲੀ ਦੇ ਲੱਗਿਆ ਵਾ।
ਹੂੰ, ਇਹ ਲਿਆ ਕਰਾਂ ਇੱਧਰਲੇ ਪਾਸੇ, ਬਾਹਰ ਹੀ ਲੈ ਚੱਲ ਮਾੜੀ ਜੀ ਕਰਾਂ। ਇਹ ਆ ਦੇਖੋ ਮਿੱਤਰੋ,
ਪੂਰੀ ਵੱਡੀ ਗਾਂ ਗਈ ਬਾਈ, ਹਾਈਟ ਫਾਈਟ ਵਾਲੀ, ਹਾਈਟ ਫਾਈਟ ਵਾਲੀ, ਚੌਂਕ ਦੌਂਕ ਵਾਲੀ ਆ ਬਾਈ ਪੂਰੀ।
ਲੇਵੇ ਦੀ ਬਾਂਤਰ ਬੁੰਤਰ ਬੜੀ ਚੰਗੀ ਐ, ਕੱਦ ਕਾਠ ਵੀ ਬਹੁਤ ਆ ਬਈ। ਇਹ ਆ ਦੇਖ ਲੈ ਵੀ ਬਹੁਤ ਸੋਹਣੀ ਸੁਨੱਖੀ ਗਾਂ ਆ ਗਈ। ਇਹ ਲਿਆ ਕਰਾਂ ਇੱਧਰ।
ਦੇਖ ਲੇਵਾ ਲੂਆ ਦੇਖ ਬਾਈ, ਲੇਵਾ ਲੂਆ ਦੇਖ, ਥਣ ਥੁਣ ਐ ਪਈ ਆ ਦੇਖ, ਪੂਰੀ ਵੱਡੀ ਸਾਈਜ਼ ਵਾਲੀ।
ਹੈ ਕੀ ਰੇਟ ਰਹੂ ਇਹਦਾ?
ਇਹਦਾ ਰੇਟ ਹੈਗਾ ਬਾਈ ਪਚਾਸੀ ਹਜ਼ਾਰ ਦੀ ਵੈਟ ਦੇ ਦਾਂਗੇ ਬਾਈ, ਮੁੱਲ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ ਬੱਚੇ ਦਾ।
ਕਿੰਨੇ ਦਾ?
ਇਹ ਪਚਾਸੀ ਹਜ਼ਾਰ ਦੀ ਦੇ ਦਾਂਗੇ ਬਾਈ,
ਇੱਧਰ ਕਰ ਮਾੜੀ ਜੀ ਕਰਾਂ, ਮੈਨੂੰ ਤੋੜ ਕੇ ਦਿਖਾ ਅੰਦਰਲੇ ਪਾਸੇ।
ਮੁੱਲ ਨੱਬੇ ਕਰਾ ਲਾ, ਪਚਾਨਵੇਂ ਕਰਾ ਲਾ ਭਾਵੇਂ,
ਜਮਾ ਟਾਟਾ ਬਾਟਾ।
ਬਾ ਬਿਆਸੀ ਹਜ਼ਾਰ ਦੀ ਦੇ ਦਾਂਗੇ ਬਾਈ, ਪੰਜਾਹ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ।
ਚੱਲ ਠੀਕ ਹੈ। ਇਹ ਆ ਦੇਖ ਲਓ, ਮੂੰਹ ਮੱਥੇ ਦੀ ਚੈੱਕ ਕਰ ਲਓ।
ਹਾਂ,
ਲੈ ਵੀ ਲੇਵੇ ਤੋਂ ਇਹ ਵੀ ਬੜੀ ਸੋਹਣੀ ਸੁਨੱਖੀ ਗਾਂ ਆ ਗਈ। ਵੀਹ ਕਿਲੋ ਦੁੱਧ ਬਾਈ ਕਹਿੰਦਾ ਖੁੱਲਾ ਪਾ ਦੂਗੀ।
ਖੁੱਲਾ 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 ਬਾਈ, ਖੁੱਲਾ ਖੁੱਲਾ ਦੇ ਦੂ ਵੀਹ ਕਿਲੋ ਦਾ।
ਬੰਨ ਦੇ ਕਰਾਂ ਇਹ ਆ। ਠੀਕ ਹੈ। ਨਹੀਂ ਥਾਂ ਭੀੜਾ ਸਾਡੇ ਕੋਲੇ, ਇਹ ਬਾਂਤਰ ਬੁੰਤਰ ਚੰਗੀ ਹੈ। ਆ ਜਾ ਕਰਾਂ।
ਬਾਕੀ ਸਿਰੇ ਮਗਰ ਵੀ ਬਾਈ ਬੱਚੀਆਂ ਹੀ ਆ ਗਈਆਂ ਦੋਨਾਂ ਦੇ ਕਰਮ ਵਾਲੀਆਂ ਵੀ।
ਮੈਨੂੰ ਐਂ ਦੱਸ, ਇਹਦਾ ਸੂਆ ਕਿੰਨਵਾਂ?
ਇਹਦਾ ਦੂਜਾ ਬਾਈ, ਠੰਡੀ ਠੁੰਡੀ ਵਾਲੀ ਹੈ ਕਰਮ ਵਾਲੀ ਇਹ ਵੀ।
ਦੂਜਾ ਸੂਆ। ਕਿੰਨੇ ਦਿਨ ਬਾਕੀ? ਕਿੰਨੇ ਦਿਨ ਬਾਕੀ ਇਹਦੇ?
ਇਹਦੇ ਸਤਾਈ ਅਠਾਈ ਤਰੀਕ ਨੂੰ ਦਿਨ ਪੂਰੇ ਆ ਬਾਈ।
ਸਤਾਈ ਅਠਾਈ ਨੂੰ। ਕਿੰਨਾ ਕੁ ਦੁੱਧ?
ਹਾਂ, ਦੁੱਧ ਇਹ ਪੱਚੀ ਕਿਲੋ ਦਿੰਦੀ ਆ ਬਾਈ।
ਅੱਛਾ, ਦੁੱਧ ਪੱਚੀ ਕਿਲੋ।
ਹਾਂ, ਨਾੜਾ ਨੂੜਾ ਦਿਖਾ ਲੇਵੇ ਨੂੰ।
ਛੋਟੀ ਵਾਲੀ ਹੈ ਯਾਰ ਮੈਂ ਕਹਿਣਾ।
ਨਹੀਂ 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 ਨਹੀਂ, ਛੋਟੀ ਨਹੀਂ, ਸਿਆਉਣਾ ਸਿਆਉਣਾ ਇੰਨਾ ਕੁ ਹੁੰਦਾ ਬਾਈ।
ਨਹੀਂ
ਉਹਦਾ ਭਾਅ ਦੇਖ ਲੈ ਕੀ ਆ, ਹੈ। ਇਹ ਤਾਂ ਤੂੰ ਸਮਝਦਾਰ ਆ ਨਾ, ਸਿਉਣੇ ਦਾ ਭਾਅ ਥੋੜਾ ਜਿਹਾ ਹੁੰਦਾ ਤੇ ਮਹਿੰਗਾ ਦੇਖ ਲੈ ਕਿੰਨਾ, ਸਿਉਣੇ ਹੀ ਆ ਜਿੰਨਾ ਹੈਗੀ ਆ।
ਸਹੀ ਗੱਲ। ਹਾਂ, ਲਿਆ ਕਰਾਂ ਇਹਨੂੰ ਵੀ ਕੱਢ ਲਾ। ਕੀ ਰੇਟ ਰਹੂ ਇਹਦਾ?
ਇਹਦਾ ਰੇਟ ਪਝੱਤਰ ਹਜ਼ਾਰ ਰੁਪਏ ਵੀਰੇ।
ਪਚੱਤਰ ਹਜ਼ਾਰ।
ਹਾਂ, ਬਾਕੀ ਸਿਰੇ ਲੇਵਾ ਲੂਆ ਦਿਖਾ ਬਈ ਕਿੰਨਾ ਸਾਫ਼ ਲੇਵਾ ਲੱਗਿਆ ਵਾ।
ਠੀਕ ਆ। ਟਾਟਾ ਵਾਟਾ ਜਾਂ ਰੇਟ ਦੱਸ। ਨਹੀਂ ਖਾਈ ਤਾਂ ਝੋਲੀ ਤਾਂ ਬਹੁਤ ਬਣਾਊ ਮਿੱਤਰਾ।
ਹਾਂ, ਜਦੋਂ ਕਰਮ ਵਾਲੀ ਭਰ ਗਈ ਨਾ ਲੇਵਾ ਉਦੋਂ ਦੇਖੀ।
ਨਹੀਂ,
ਬਾਕੀ ਸਿਰੇ ਠੰਡੀ ਸਾਂ ਤੇ ਇੰਨੇ ਸੁਭਾਅ ਦੀ ਗੱਲ ਨਹੀਂ ਛੱਡਦੀ।
ਹਾਂ ਠੀਕ ਹੈ, ਲਿਆ।
ਹਾਂ, ਥਣ ਥੁਣ ਦੇਖ ਲੱਗਿਆ।
ਦੁੱਧ ਵੀਹ ਕਿਲੋ ਪਾਉਣਾ ਚਾਹੀਦਾ ਕਿ ਨਹੀਂ?
ਵੀਹ ਤੋਂ ਤਾਂ ਬਾਈ ਵੀਹ ਤਾਂ ਇਹਨੂੰ ਕੀ ਮੈਨੇ ਰੱਖਦਾ, ਵੀਹ ਤੋਂ ਤਾਂ ਬਾਹਰ ਦਿੱਤਾ ਵਾ ਇਹਦਾ।
ਲੈ ਵੀ ਇਹਦਾ ਵੀ ਲੇਵਾ ਸੋਹਣਾ ਤਿਆਰ ਕਰੂਗੀ ਗਾਂ, ਜਿਵੇਂ ਕੱਦ ਕਾਠ ਚ ਬਾਹਲੀ ਨਹੀਂ ਕਹਿ ਸਕਦੇ, ਆਸ ਹੀ ਕਰ ਸਕਦੇ। ਬਾਕੀ ਜਦੋਂ ਦਿੰਦਾ ਪਸ਼ੂ ਮਿੱਤਰੋ ਉਦੋਂ ਹਨਾ ਪਤਾ ਲੱਗਦਾ। ਨਹੀਂ
ਹਾਂ, ਚਵਾ ਕੇ ਵੀ ਦੇ ਦਾਂਗੇ, ਕੋਈ ਗੱਲ ਨਹੀਂ ਬਾਈ, ਆਪਣੇ ਕੋਲ ਸੂਪੂ ਆ, ਐਵੇਂ ਨਹੀਂ ਕੋਈ ਚੱਕਰ, ਆਪਾਂ ਨੂੰ ਕਿਹੜਾ ਕੋਈ ਉਹ ਆ।
ਅੱਛਾ, ਚਵਾ ਕੇ ਦੇ ਦੇਗਾ।
ਹਾਂ ਹਾਂ ਹਾਂ, ਤੁਹਾਨੂੰ ਪਤਾ ਹੀ ਆ ਬਾਈ, ਹੁਣ ਪਸ਼ੂ ਮਿਲਦਾ ਵੀ ਹੈ ਨਹੀਂ ਯਾਰ, ਪਸ਼ੂਆਂ ਦੀ ਬਹੁਤ ਮਹਿੰਗਾਈ ਹੋਈ ਪਈ ਆ ਬਾਈ।
ਠੀਕ ਹੈ, ਸਹੀ ਗੱਲ ਹੈ।
ਹੈ ਅੱਗੇ ਆਪਣੇ ਕੋਲੇ ਦਸ ਦਸ ਡੰਗਰ ਹੁੰਦੇ ਸੀ, ਬਾਰਾਂ ਬਾਰਾਂ, ਹੁਣ ਤੂੰ ਐਸਾ ਲਾ ਚਾਰ ਪੰਜ ਮਸਾਂ ਮਿਲਦੇ ਆ ਹੱਥ ਨੂੰ, ਤਾਂ ਉਹ ਵੀਡੀਓ ਆਉਣੇ ਆ।
ਆ ਜਾ।
ਪਰ ਪਸ਼ੂ ਆਪਣੇ ਕੋਲੇ ਹਮੇਸ਼ਾ ਹੀ ਹੁੰਦੇ ਆ ਅਵੇਲੇਬਲ, ਜਦੋਂ ਮਰਜ਼ੀ ਆਓ, ਜਦੋਂ ਮਰਜ਼ੀ ਜਾਓ।
ਤੇ ਜਿਹੜੀ ਆ ਇਹਦਾ ਮੈਨੂੰ ਐਂ ਦੱਸ, ਖੀਰੀ ਆ ਗਈ ਜਿਹੜੀ,
ਹਾਂ, ਖੀਰੀ ਵੱਛੀ ਆ ਗਈ ਬਾਈ, ਆ ਦੇਖ ਦੰਦ ਦਿਖਾਉਣਾ ਮੈਂ। ਕਹਿਣ ਦੀਆਂ ਤੇ ਕਰਨ ਦੀਆਂ ਗੱਲਾਂ ਬਹੁਤ ਹੋ ਜਾਂਦੀਆਂ ਬਾਈ। ਜਿਹੜੀ ਜਮਾ ਖੀਰੀ ਆ ਤਾਂ ਖੀਰੀ ਰਹੂ। ਦੇਖ ਬਾਈ,
ਇਹ ਇੱਕ ਮਿੰਟ ਨਾ, ਮਾੜਾ ਜਿਹਾ ਉਰਾ ਕਰ ਲਾ ਪਹਿਲਾਂ, ਤੇਰਾ ਅੰਗੂਠਾ ਦੇ।
ਦਿਖੇ ਨੀ? ਮੇਰਾ ਨਾ ਹੱਥ ਦੁਖਦਾ ਬਾਈ ਥੋੜਾ ਜਿਹਾ। ਲੈ ਬਾਈ ਹੁਣ ਦੇਖ ਲਾ, ਜਮਾ ਖੀਰੀ ਆ।
ਠੀਕ ਹੈ, ਵੈਰੀ ਗੁੱਡ। ਠੀਕ ਹੈ। ਅੱਛਾ, ਇਹ ਖੀਰੀ ਵਹਿੜ ਦਾ ਕੀ ਮੁੱਲ ਆ?
ਇਹਦਾ ਮੁੱਲ ਪੈਂਹਠ ਹਜ਼ਾਰ ਰੁਪਈਆ ਬਾਈ,
ਟਾੜਾ ਵਾਟਾ ਜਮਾ ਫਿਕਸ ਸੱਠ ਦੀ।
ਇਹ ਸੱਠ ਹਜ਼ਾਰ ਦੀ ਦੇਣੀ ਆ ਬਾਈ, ਪੰਜਾਹ ਕਿਲੋਮੀਟਰ ਦੀ ਡਿਲੀਵਰੀ ਫ੍ਰੀ ਆ।
ਠੀਕ ਹੈ,
ਸੋਲਾਂ ਮਹੀਨੇ ਦੀ ਆ ਬਾਈ ਹਜੇ ਸਾਰੀ।
ਸੋਲਾਂ ਦੀ।
ਹਾਂ, ਚਾਰੇ ਥਾਣਾ, ਕੋਈ ਫੋਟ ਨਹੀਂ, ਕੋਈ ਛੋਟ ਨਹੀਂ ਆਇਆ। ਥਣ ਵੀ ਦਿਖਾ ਦੇ, ਇਹ ਰੀ ਕੋਈ ਬੰਦਾ ਆਨਲਾਈਨ ਵੀ ਮੰਗਾਉਣੀ ਚਾਹੁੰਦਾ ਹੁੰਦਾ, ਆਨਲਾਈਨ ਵੀ ਭੇਜ ਦਾਂਗੇ।
ਹਾਂ,
ਬੂਥੀ ਬੂਥੀ ਦਿਖਾ ਬਾਈ ਵੱਛੀ ਦੀ, ਚੀਜ਼ ਹੀ ਇੱਕ।
ਤੇ ਇੱਧਰ ਕਰੀ।
ਹਟ ਲੈ ਹੁਣ ਦਿਖਾ ਬਾਈ, ਦੇਖ ਦੇਖ ਬਾਈ, ਚਾਰੇ ਥਣ ਦੇਖ ਨਿਖੜਵੇਂ।
ਠੀਕ ਹੈ, ਚਾਰੇ ਥਾਂ, ਵੈਰੀ ਗੁੱਡ। ਚਲੋ ਅੱਛਾ, ਨੰਬਰ ਬੋਲ ਕਰ।
ਬਿਆਸੀ ਛੇ ਸੰਤਾਲੀ ਬਵੰਜਾ ਇੱਕ ਅੜਤਾਲੀ ਬਾਈ।
ਇਹ ਨੰਬਰ ਆ ਗਿਆ।
ਹਾਂ, ਜਦੋਂ ਮਰਜ਼ੀ ਆਓ, ਆਪਣੇ ਕੋਲੇ ਮਾਲ ਅਵੇਲੇਬਲ ਹੀ ਹੁੰਦਾ।
ਠੀਕ ਹੈ, ਠੀਕ ਹੈ। ਅੱਛਾ ਓਕੇ।
ਪੰਜ ਛੇ ਗਾਈਆਂ ਡੇਲੀ ਹੁੰਦੀਆਂ ਆਪਣੇ ਕੋਲੇ।
ਤੇ ਜਿਵੇਂ ਆਪਣੇ ਕੋਲੇ ਅੱਜ ਤਿੰਨ ਗਾਵਾਂ ਆ ਗਈਆਂ ਹਨਾ।
ਹਾਂ ਹਾਂ, ਤਿੰਨ ਗਾਂ, ਦੋ ਗਾਈਆਂ ਸੂਈਆਂ ਆ ਗਈਆਂ, ਇੱਕ ਸੂਣ ਵਾਲੀ ਆ ਗਈ, ਇੱਕ ਵੱਛੀ ਆ ਗਈ ਹੀਫਰ ਬਾਈ, ਸੋਲਾਂ ਮਹੀਨੇ ਦੀ ਖੀਰੀ।
ਠੀਕ ਹੈ, ਚਲੋ ਬਹੁਤ ਬਹੁਤ ਧੰਨਵਾਦ।
ਬਹੁਤ ਬਹੁਤ ਧੰਨਵਾਦ।
ਲਓ ਵੀ ਮਿੱਤਰੋ, ਜੇ ਗੱਲ ਕਰੀਏ ਹਨਾ ਇਹਨਾਂ ਵਹਿੜਾਂ ਦੀ, ਇੱਥੇ ਆਇਓ, ਆਪਦਾ ਦੋ ਡੰਗ ਦੀ ਚਵਾਈ ਕਰਕੇ ਤੁਸੀਂ ਲੈ ਆ ਸਕਦੇ ਹੋ। ਇੱਕ ਗੱਭਣਾ, ਦੋ ਸੂਈਆਂ, ਇੱਕ ਵੱਛੀ। ਕਿਵੇਂ ਲੱਗੇ ਪਸ਼ੂ ਬਾਈ ਦੇ, ਕਿਵੇਂ ਲੱਗੇ ਰੇਟ ਦੱਸਿਓ।